ਅੱਜ ਪਟਿਆਲਾ ਵਿਖੇ ਮਹਿੰਦਰਾ ਐਸਯੂਵੀ ਜਿਹੜੀ ਹੈ ਥਾਰ ਦਾ ਲਾਂਚਿੰਗ ਵਾਸਤੇ Parmish Verma ਪਹੁੰਚੇ ਨੇ। ਸਰ, ਕਿਸ ਤਰ੍ਹਾਂ ਲੱਗੀ ਥਾਰ, ਇੱਕ ਅਲੱਗ ਹੀ ਮਾਡਲ ਜਿਹੜਾ ਕਰਦੇ,
ਹਾਂਜੀ, ਬਹੁਤ ਵਧੀਆ ਭਾਜੀ। ਆਹ ਹੁਣ ਤੱਕ ਆਪਾਂ ਥ੍ਰੀ ਡੋਰ ਦੇਖੀ ਸੀ, ਹੁਣ ਫਾਈਵ ਡੋਰ ਥਾਰ ਆ ਗਈ, ਸੋ ਆਬਵੀਅਸਲੀ ਜ਼ਿਆਦਾ ਰੂਮ ਵੀ ਆ ਉਹਦੇ ਵਿੱਚ ਤੇ ਅਮ ਬੜੀ ਸੋਹਣੀ ਕਾਰ ਹੈ ਜੀ। ਅੱਜ ਲਾਂਚ ਕੀਤੀ, ਸੋ ਭਾਜੀ ਉਹਨਾਂ ਨੇ ਬੜਾ ਮਾਣ ਦਿੱਤਾ, ਬੜਾ ਪਿਆਰ ਦਿੱਤਾ, thank you ਜੀ।
ਕੀ ਖਾਸੀਅਤ ਕੀ ਲੱਗੀ ਗੱਡੀ ਦੇ ਵਿੱਚ?
ਭਾਜੀ ਮੈਂ ਹੁਣ ਨਾ ਇੱਕ ਮਤਲਬ ਮੈਨੂੰ ਫੇਕ ਜਿਹਾ ਕਹਿਣਾ ਪੈਣਾ ਤਾਂ ਮੈਂ ਤੁਹਾਨੂੰ ਹਨਾ, ਮੈਨੂੰ ਹਾਂ ਮੈਨੂੰ ਬਹੁਤ ਵਧੀਆ ਲੱਗੀ, ਸਮਝ ਲਓ ਮੈਨੂੰ ਖਾਸੀਅਤ, ਮੈਂ ਇੱਕ ਸੋਹਣੀ ਕਾਰ ਹੈ ਜੀ ਤੇ ਬਹੁਤ ਵਧੀਆ ਫੀਚਰ ਨੇ, ਅਪਗ੍ਰੇਡਡ ਕਾਰ ਹੈ।
ਆਪਾਂ ਫੇਕ ਨਹੀਂ ਕਹਿੰਦੇ, ਆਪਾਂ ਓਰੀਜਨਲ ਹੀ ਕਹਿ ਰਹੇ
I really hope ਕਿ ਜਿਹੜੇ ਬੰਦੇ ਆਉਣ, ਅਹ ਜੋ ਬੰਦੇ ਕਾਰ ਲੈਂਦੇ ਨੇ, ਡਰਾਈਵ ਸੇਫ, ਆਪਣਾ ਧਿਆਨ। Thank
ਹਾਂ। ਫਿਲਮ ਆ ਰਹੀ ਹੈ ਤੁਹਾਡੀ, ਬਹੁਤ ਵਧੀਆ ਫਿਲਮ ਆ ਰਹੀ ਹੈ, ਨੌਜਵਾਨਾਂ ਦੀ ਪਸੰਦ ਵੀ ਹੋਏਗੀ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਅਮ ਅਠਾਰਾਂ ਤਰੀਕ ਨੂੰ ਆ ਰਹੀ ਹੈ ਭਾਜੀ ਫਿਲਮ ਤਬਾਹ। ਅਸੀਂ ਦੋ ਸਾਲ ਲਾ ਕੇ ਫਿਲਮ ਬਣਾਈ ਹੈ, ਸੋ ਬਹੁਤ ਹਾਰਟ ਐਂਡ ਸੋਲ ਦੇ ਨਾਲ ਕੰਮ ਕੀਤਾ। I really hope ਕਿ ਲੋਕਾਂ ਨੂੰ ਵਧੀਆ ਲੱਗੇ, ਸੋ ਅਠਾਰਾਂ ਤਰੀਕ ਨੂੰ ਸਿਨੇਮਾ ਘਰਾਂ ਜ਼ਰੂਰ ਦੇਖਿਓ ਜੀ।
ਅਹ ਥਾ- ਥਾਰ ਅਹ, ਅਹ, ਜਿਹੜੀ ਹੈ ਉਸਦੀ ਲਾਂਚਿੰਗ ਵਾਸਤੇ Parmish Verma ਇੱਥੇ ਪਹੁੰਚੇ ਨੇ ਤੇ ਤੁਸੀਂ ਤਸਵੀਰਾਂ ਦੇਖੀਆਂ। ਸੋ ਜਿਹੜੀ ਥਾਰ ਨੂੰ Parmish Verma ਅੱਜ ਲਾਂਚ ਕਰਨ ਵਾਸਤੇ ਪਹੁੰਚੇ ਨੇ, ਪਹਿਲੇ ਉਸਦੇ ਦਰਸ਼ਨ ਕਰਵਾ ਦਿੰਦੇ ਆ। ਤੇ ਜਿਹੜੀ ਮਹਿੰਦਰਾ ਦੀ ਥਾਰ ਹੈ ਜਿਹੜੀ ਇਹ ਨਵੀਂ ਆਈ ਹੈ, ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿਸ ਤਰ੍ਹਾਂ ਨਾਲ ਜਿਹੜੀ ਹੈਗੀ ਹੈ ਇੰਨੀ ਸਜੀ ਸੋਹਣੀ ਸਜਾਈ ਹੋਈ ਹੈ ਗੱਡੀ ਤੇ ਬਹੁਤ ਹੀ ਅਲੱਗ ਫੀਚਰ ਜਿਹੜੇ ਆਏ ਹੋਏ ਨੇ ਉਹ ਉਹ ਵੀ ਕ- ਦਿਖਾ ਦਿੰਦੇ ਆ। ਤੇ ਸਾਡੇ ਨਾਲ ਸੇਲਸ ਮੈਨੇਜਰ ਜਿਹੜੇ ਹੈਗੇ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰ ਰਹੇ ਆ। ਭਾਜੀ, ਨਵੀਂ ਥਾਰ ਕਰ ਦਿੱਤੀ ਹੈ, ਹੁਣ ਪਹਿਲੇ ਥਾਰ ਮਾਨ ਨਹੀਂ ਆ ਰਹੀ ਤੇ ਇੱਕ ਹੋਰ ਨਵੀਂ ਕਰ ਦਿੱਤੀ ਹੈ।
ਇਹ ਤਾਂ ਤੁਸੀਂ ਦੇਖ ਰਹੇ ਹੋ ਕਿ ਮਹਿੰਦਰਾ ਸ਼ੁਰੂ ਤੋਂ ਹੀ ਜਿਹੜੇ ਹੈਗੇ ਆ ਕਿ ਇੱਕ ਨਾ ਇੱਕ ਚੀਜ਼ ਨਵੀਂ ਮਹਿੰਦਰਾ ਲੈ ਕੇ ਆਉਂਦੀ ਰਹਿੰਦੀ ਵੀ ਜਿਹੜੀ ਮਾਣ ਨਹੀਂ ਹੁੰਦੀ। ਤੁਸੀਂ ਪਹਿਲਾਂ ਦੇਖੋਗੇ ਥਾਰ ਆਈ ਆ, ਉਸ ਤੋਂ ਬਾਅਦ ਐਕਸ ਯੂ ਵੀ ਸੱਤ ਡਬਲ ਵਰਗਾ ਪ੍ਰੋਡਕਟ ਆਇਆ ਸੀਗਾ, ਬੜਾ ਹੀ ਜੀਨੀਅਸ ਪ੍ਰੋਡਕਟ ਸੀਗਾ। ਉਸ ਤੋਂ ਬਾਅਦ ਅਸੀਂ ਸੈਗਮੈਂਟ ਦੇ ਵਿੱਚ ਸਕਾਰਪੀਓ ਐਨ ਦੇ ਵਿੱਚ ਚੇਂਜਸ ਲੈ ਕੇ ਆਏ, ਠੀਕ ਹੈ। ਤਾਂ ਹੁਣ ਨਾਓ ਅਸੀਂ ਜਿਹੜੀ ਹੈਗੀ ਹੈ ਥਾਰ ਰੌਕਸ ਲੈ ਕੇ ਆਏ ਆ, ਤਾਂ ਬੜਾ ਹੀ ਸ਼ਾਨਦਾਰ ਪ੍ਰੋਡਕਟ ਮਹਿੰਦਰਾ ਨੇ ਦਿੱਤਾ। ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਮਾਰਕੀਟ ਤੇ ਤੁਹਾਨੂੰ ਥਾਰ ਰੌਕਸ ਹੀ ਦਿਖੇਗੀ ਚਾਰੋਂ ਸਾਈਡ ਤੇ। ਮਤਲਬ
ਅਹ ਜਿਹੜੇ ਰੌਕਸ ਇਹ ਦੇਖੇਗੀ, ਫੀਚਰਸ ਕੀ ਕੀ ਨੇ, ਜਿਹੜੇ ਫੀਚਰ ਦਿਖਾਏ ਗਏ ਨੇ ਇਹਦੇ ਵਿੱਚ, ਨਵੇਂ ਫੀਚਰ ਕੀ ਲੈ ਕੇ ਆਏ ਹੋ?
ਫੀਚਰ ਵਾਈਜ਼ ਅਗਰ ਆਪਾਂ ਗੱਲ ਕਰੀਏ, ਬੜੇ ਐਡਵਾਂਸਡ ਟੈਕਨੋਲੋਜੀ ਦੇ ਨਾਲ ਇਹਦੇ ਵਿੱਚ ਫੀਚਰਸ ਦਿੱਤੇ ਗਏ ਨੇ। ਲਾਈਕ ਅਗਰ ਆਪਾਂ ਗੱਲ ਕਰੀਏ ਕਿ ਅ, ਜਿਹੜੀਆਂ ਚੀਜ਼ਾਂ ਆਪਾਂ ਪਹਿਲਾਂ ਥਾਰ ਦੇ ਵਿੱਚ ਕਸਟਮਾਈਜ਼ ਕਰਦੇ ਸੀਗੇ, ਕਿ ਆਪਣੇ ਇੱਧਰ ਬਹੁਤ ਜ਼ਿਆਦਾ ਟ੍ਰੈਂਡ ਹੈ ਕਸਟਮਾਈਜੇਸ਼ਨ ਦਾ, ਕਿ ਕਸਟਮਾਈਜੇਸ਼ਨ ਕਰਾਂਦੇ ਅਲੋਇਜ਼ ਵੱਡੇ ਪਾਉਣੇ ਨੇ, ਆਪਾਂ ਲਾਈਟਸ ਚੇਂਜ ਕਰਵਾਉਂਦੇ ਸੀ, ਇੰਟੀਰੀਅਰ ਕਸਟਮਾਈਜੇਸ਼ਨ ਕਰਾਉਂਦੇ ਸੀ, ਲੈਦਰ ਸੀਟਸ ਕਰਾਉਂਦੇ ਸੀਗੇ, ਸਨਰੂਫ ਜਿਹੜੀ ਪਹਿਲਾਂ ਪੁਰਾਣੀ ਥਾਰ ਆਉਂਦੀ ਸੀ ਉਹ 'ਚ ਸਨਰੂਫ ਨਹੀਂ ਸੀ ਆਉਂਦਾ ਹੈਗਾ, ਕਸਟਮਰ ਉਹ 'ਚ ਵੀ ਸਨਰੂਫ ਐਡ ਆਨ ਕਰਾਉਂਦੇ ਸੀਗੇ। ਤਾਂ ਕੰਪਨੀ ਨੇ ਚ ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਕਿ ਐਡਵੈਂਚਰ ਵੀ ਦਿੱਤਾ ਕਾਰ ਦੇ ਵਿੱਚ, ਐਡਵੈਂਚਰਸ ਫੀਚਰ ਵੀ ਦਿੱਤੇ ਨੇ, ਤੁਹਾਨੂੰ ਕੰਫਰਟ ਫੀਚਰ ਵੀ ਪੂਰੇ ਮਿਲਣਗੇ ਤਾਂ ਕਿ suspension and engine power ਪਾਵਰ ਪੈਕਡ ਪਰਫਾਰਮੈਂਸ ਨਾਲ ਇੰਜਨ ਦਿੱਤੇ ਨੇ। ਸੈਕਿੰਡ ਥਿੰਗ, ਅਗਰ ਆਪਾਂ ਕਰਕੇ ਇੰਟੈਲੀਜੈਂਟ ਫੀਚਰਸ ਦੀ ਗੱਲ ਕਰੀਏ ਤਾਂ ਬਹੁਤ ਇੰਟੈਲੀਜੈਂਟ ਫੀਚਰ ਦਿੱਤੇ ਹੋਏ ਨੇ, ਲਾਈਕ ਐਕਸ ਅਲੈਕਸਾ, ਐਡਰਨੌਕਸ ਵਰਗੇ ਫੀਚਰ ਦਿੱਤੇ ਹੋਏ ਨੇ, ਕਿ ਐਡਰਨੌਕਸ ਇੱਕ ਇਸ ਤਰ੍ਹਾਂ ਦਾ ਫੀਚਰ ਹੈ ਕਿ ਤੁਸੀਂ ਆਪਣੇ ਫੋਨ ਤੋਂ ਕਾਰ ਨੂੰ ਪ੍ਰੋਪਰ ਕਿਤੇ ਵੀ ਬੈਠ ਕੇ ਕੰਟਰੋਲ ਕਰ ਸਕਦੇ ਹੋ। ਅੱਸੀ ਪਲੱਸ ਫੀਚਰ ਤੁਸੀਂ ਉਹ 'ਚ ਕੰਟਰੋਲ ਕਰ ਸਕਦੇ ਹੋ। ਅਲੈਕਸਾ ਇਨਬਿਲਟ ਦਿੱਤਾ ਹੈ ਕਿ ਤੁਸੀਂ ਵੌਇਸ ਕਮਾਂਡ ਦੇ ਨਾਲ ਜਿਹੜੀ ਹੈਗੀ ਆਪਣੀ ਕਾਰ ਨੂੰ ਕੰਟਰੋਲ ਕਰ ਸਕਦੇ ਹੋ। ਕਾਰ ਸਟਾਰਟ ਸਟਾਪ ਵਰਗੇ ਫੀਚਰ ਤੁਸੀਂ ਵੌਇਸ ਕਮਾਂਡ ਨਾਲ ਕਨੈਕਟ ਕਰ ਸਕਦੇ ਹੋ, ਕਿਤੇ ਵੀ ਬੈਠ ਕੇ ਕਰ ਸਕਦੇ ਹੋ ਈਵਨ।
ਚਲੋ, ਇਹਦੇ ਫੀਚਰ ਵਧੀਆ ਫੀਚਰ ਦੇ ਦਿੱਤੇ ਨੇ, ਤੇ ਐਕਸੀਡੈਂਟਲ ਕੀ ਖਾ- ਖਾਸ ਕੁਝ ਦਿੱਤਾ ਇਹਦੇ ਵਿੱਚ?
ਐਕਸੀਡੈਂਟਲ ਅਗਰ ਵਾਸਤੇ ਗੱਲ ਕਰੀਏ ਤਾਂ ਜਿਹੜੀ ਇਹਦੀ ਚੇਸਿਸ ਹੈਗੀ ਹੈ, ਕੰਪਨੀ ਨੇ ਪਿਓਰਲੀ ਨਵੀਂ ਚੇਸਿਸ ਡਿਜ਼ਾਈਨ ਕੀਤੀ ਹੈ, ਜਿਹਦੇ ਵਿੱਚ ਅਲਟਰਾ ਹਾਈ ਸਟਰੈਂਥ ਸਟੀਲ ਦਾ ਯੂਜ਼ ਕੀਤਾ ਗਿਆ ਹੈ। ਅਗਰ ਆਪਾਂ ਨਾਰਮਲੀ ਸੈਗਮੈਂਟ ਵਾਈਜ਼ ਜਾਂ ਆਪਾਂ ਕਹੀਏ industry ਸਟੈਂਡਰਡਸ ਦੀ ਗੱਲ ਕਰੀਏ ਤਾਂ ਹਾਈ ਸਟਰੈਂਥ ਸਟੀਲ ਜਿਹੜੀ ਹੈਗੀ ਨਾ, ਕਾਰਾਂ ਦੇ ਵਿੱਚ ਬਹੁਤ ਮਾਈਲਡ ਸਟੀਲ ਜ਼ਿਆਦਾ ਯੂਜ਼ ਹੁੰਦੀ ਹੈ, ਕਿਉਂਕਿ ਬੇਸਿਕਲੀ ਬਾਡੀ ਜਿਹੜਾ ਸ਼ੈਲੋ ਮਾਈਲਡ ਸਟੀਲ ਦਾ ਹੀ ਬਣਦਾ ਹੈ। ਤਾਂ ਅਲਟਰਾ ਹਾਈ ਸਟਰੈਂਥ ਸਟੀਲ ਜਿਹੜੀ ਹੈਗੀ ਹੈ, ਐਡਵਾਂਸਡ ਸਟੇਜ ਦੀ ਯੂਜ਼ ਕੀਤੀ ਹੋਈ ਹੈ। ਅਲਟਰਾ ਹਾਈ ਸਟਰੈਂਥ ਵੀ ਕੀਤੀ ਹੈ, ਹਾਈ ਸਟਰੈਂਥ ਵੀ ਕੀਤੀ ਹੈ, ਐਡਵਾਂਸਡ ਹਾਈ ਸਟਰੈਂਥ ਵੀ ਕੀਤੀ ਹੋਈ ਹੈ। ਤਾਂ ਇਕੱਤੀ ਪਰਸੈਂਟ ਜਿਹੜੀ ਹੈਗੀ ਹੈ ਟੋਟਲ ਚੇਸਿਸ ਦੇ ਵਿੱਚ ਹਾਈ ਸਟਰੈਂਥ ਸਟੀਲ ਯੂਜ਼ ਕੀਤੀ ਗਈ ਹੈ। ਟਵਿਸਟਿੰਗ ਐਂਡ ਬੈਂਡਿੰਗ ਚੈਸਿਸ ਦੀ ਬਹੁਤ ਵਧੀਆ ਲੈਵਲ ਤੇ ਡਿਜ਼ਾਈਨ ਕੀਤੀ ਗਈ ਹੈ, ਤਾਂ ਕਿ ਕਾਰ ਅਗਰ ਹਾਰਡਕੋਰ ਆਫ ਰੋਡਿੰਗ ਜਿੰਨੀ ਮਰਜ਼ੀ ਤੁਸੀਂ ਇਸ ਕਾਰ ਨਾਲ ਕਰੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਵਾਲੀ। ਇਨ ਕੇਸ ਛੇ ਏਅਰ ਬੈਗ ਜਿਹੜੇ ਹੈਗੇ ਨੇ ਸੇਫਟੀ ਵਾਸਤੇ ਕਾਰ 'ਚ ਸਟੈਂਡਰਡ ਕੀਤੇ ਗਏ ਨੇ, ਕਿ ਚਾਰ ਸਾਰੇ ਬੰਦੇ ਜਿਹੜੇ ਹੈਗੇ ਸੇਫਟੀ ਪੈਨਲ ਵਾਸਤੇ ਹੈ। ਰੂਫ ਟੌਪ ਜਿਹੜੀ ਹੈਗੀ ਹੈ ਕਾਰ ਦੀ ਪ੍ਰੋਪਰ ਮੈਟਲ ਦੀ ਦਿੱਤੀ ਗਈ ਹੈ, ਬਟ ਉਹਦੀ ਰਿਜ਼ੈਂਬਲੈਂਸ ਜਿਹੜੀ ਹੈਗੀ ਹੈ ਓਲਡਰ ਥਾਰ ਵਾਂਗੂ ਹੀ ਰੱਖੀ ਗਈ ਹੈ, ਪਹਿਲਾਂ ਵਾਂਗੂ ਹੀ, ਕਿ ਮੈਟ ਫਿਨਿਸ਼ ਦਿੱਤੀ ਹੈ। ਉਹ ਰੂਫ ਟੌਪ ਮੈਟਲ ਦੀ ਹੋਣ ਕਰਕੇ ਕਾਰ ਦੀ ਸੇਫਟੀ ਹੋਰ ਇਨਕਰੀਜ਼ ਹੋ ਗਈ ਹੈ।
ਲੋਕਾਂ ਦਾ ਰੁਝਾਨ ਕਿਹਨੇ ਕਿਸ ਤਰ੍ਹਾਂ ਰਿਹਾ ਨੌਜਵਾਨਾਂ ਦੇ, ਕਿਉਂਕਿ ਨੌਜਵਾਨਾਂ ਦੀ ਪਹਿਲੀ ਪਸੰਦ ਹੈ?
ਰੁਝਾਨ ਵਾਈਜ਼ ਗੱਲ ਕਰੀਏ ਤਾਂ ਇਹ ਸੈਗਮੈਂਟ ਦੀ ਇਹ ਕਾਰ ਇਸ ਤਰ੍ਹਾਂ ਦੇ ਸੈਗਮੈਂਟ 'ਚ ਡਿਜ਼ਾਈਨ ਕੀਤੀ ਹੈ ਕੰਪਨੀ ਨੇ ਕਿ ਰੁਝਾਨ ਇਹ 'ਚ ਇਕੱਲੇ ਨੌਜਵਾਨਾਂ ਦੇ ਨਹੀਂ, ਇਹ 'ਚ ਹਰੇਕ ਸੈਗਮੈਂਟ ਦੇ ਬੰਦੇ ਦਾ ਰੁਝਾਨ ਆਏਗਾ।
ਮ- ਮਤਲਬ ਕਿ ਬਜ਼ੁਰਗ ਵੀ ਚੱਕੀ ਫਿਰ ਰਹੇ ਨੇ।
ਮਤਲਬ ਇਹਦੇ 'ਚ ਤੁਸੀਂ ਅਡਲਟਸ ਤੋਂ ਲੈ ਕੇ ਐਂਡ ਓਲਡਰ ਏਜ ਤੱਕ ਦੇ ਜਿੰਨੇ ਵੀ ਬੰਦੇ ਹੈਗੇ ਨੇ, ਜਿਹੜੇ ਐਂਥੂਸੀਆਜ਼ਮ ਨਾਲ ਕਾਰਸ ਡਰਾਈਵ ਕਰਦੇ ਨੇ, ਜਿਨ੍ਹਾਂ ਨੂੰ ਬਹੁਤ ਸ਼ੌਕ ਸ਼ੌਂਕ ਹੈ ਕਾਰਾਂ ਦਾ, ਬੰਦਾ ਕਹਿੰਦਾ ਕਿ ਮੇਰੇ ਕੋਲ hard core off roader jeep type car ਹੋਣੀ ਚਾਹੀਦੀ ਹੈ, ਜਿਹਦੇ 'ਚ ਫੋਰ ਬਾਈ ਫੋਰ ਵੀ ਹੋਵੇ, ਫੀਚਰਸ ਵੀ ਅੱਛੇ ਹੋਣ, ਤਾਂ ਹਰੇਕ ਜਿਹੜਾ ਹੈਗਾ ਏਜ ਸੈਗਮੈਂਟ ਦਾ ਬੰਦਾ ਇਸ ਕਾਰ ਨੂੰ ਖਰੀਦੇਗਾ।
Parmish Verma ਅੱਜ ਲਾਂਚ ਕਰਨ ਦੇ ਨਾਲ ਨਾਲ ਲੈ ਵੀ ਗਏ ਗੱਡੀ ਆਪਣੀ?
Parmish Verma ਜੀ, ਹਾਂਜੀ, ਆਏ ਸੀ ਅੱਜ ਲਾਂਚ ਦੇ ਉੱਤੇ ਤੇ ਉਹ ਫਾਈਨਲੀ ਉਹ ਕਹਿ ਗਏ ਨੇ ਵੀ ਹਾਂ, ਸਾਨੂੰ ਕਾਰ ਬਹੁਤ ਪਸੰਦ ਹੈ ਐਂਡ ਉਹ ਵੀ ਜ਼ਰੂਰ ਇਹਨੂੰ ਬਾਏ ਕਰਨਗੇ।
ਤੁਸੀਂ ਦੇਖਿਆ ਕਿ ਵੱਡੇ ਜਿਹੜੇ ਵਧੀਆ ਫਿਊਚਰ ਦੇ ਨਾਲ ਜਿਹੜੀ ਹੈਗੀ ਹੈ ਥਾਰ ਜਿਹੜੀ ਹੈ, ਉਹ ਮਹਿੰਦਰਾ ਰੌਕਸ ਜਿਹੜੀ ਹੈਗੀ ਹੈ, ਉਹ ਗੱਡੀ ਆ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜੀ ਹੈਗੀ ਹੈ ਉਹ ਇਹ ਨਵੀਂ ਥਾਰ ਜਿਹੜੀ ਹੈ ਗੱਡੀ ਹੈ, ਡਬਲ ਡੋਰ ਜਿਹੜੀ ਪੈਕਰ ਹੈ ਤੇ ਵਧੀਆ ਫੀਚਰ ਜਿਹੜੇ ਹੈਗੇ ਨੇ ਗੱਡੀ ਦੇ ਉਹ ਕੱਢੇ ਗਏ ਨੇ, ਤੇ ਨਾਲ ਹੀ ਜਿਹੜੇ ਲੋਕਾਂ ਦੀ ਅ, ਨੌਜਵਾਨਾਂ ਦੇ ਨਾਲ ਨਾਲ ਤੇ ਜੇ ਬਜ਼ੁਰਗਾਂ ਦੇ ਵੀ ਜਿਹੜੀ ਹੈਗੀ ਹੈ ਪਹਿਲੀ ਪਸੰਦ ਬਣਦੀ ਜਾ ਰਹੀ ਹੈ। ਪਟਿਆਲਾ ਤੋਂ ਕੈਮਰਾਮੈਨ ਅਮਰੀਸ਼ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।